ਹਾਂਜੀ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਆ ਬਥੇਰੇ ਦਿਨ ਹੋ ਗਏ ਮਰੀ ਨੂੰ, ਹੁਣ ਕੀ ਹੈ? ਠੀਕ ਆ, ਐਵੇਂ ਜਾਣ ਕੇ ਪਖੰਡ ਕਰਦੀ ਆ ਕਿ। ਹੂੰ। ਭਰਾ ਨੂੰ ਕੀ ਆ, ਚੰਗਾ ਭਲਾ ਉਹਦਾ ਭਰਾ ਕੇ। ਆ ਦੋ ਚਾਰ ਦਿਨ ਕੀਤਾ ਬਸ ਉਤਰਾ ਉਹਨਾਂ ਨੇ, ਹੋਰ ਕੀ ਕਰਨਾ ਸੀ ਉਹਨਾਂ ਨੇ। ਹਾਂ, ਜਾਂਦੀ ਆ, ਜਾਂਦੀ ਆ, ਕੱਪੜੇ ਕੁਪੜੇ ਧੋ ਆਉਂਦੀ ਉਹਨਾਂ ਦੇ ਜਾ ਕੇ, ਰੋਟੀ ਪਾਣੀ ਬਣਾ ਆਉਂਦੀ ਆ। ਹੂੰ। ਹਾਂਜੀ ਹਾਂਜੀ, ਇਹੋ ਹੀ ਗੱਲ ਕਰਨੀ ਸੀ ਮੈਂ ਤੁਹਾਡੇ ਨਾਲ, ਜਿਹੜੀ ਗੱਲ ਤੁਸੀਂ ਕਰਨ ਡਏ ਜੇ। ਹੂੰ। ਹਾਂ, ਬਸ ਕੁੜੀ ਉਹ ਦੱਸਿਓ ਸਾਨੂੰ ਕਿ ਜਿਹਦੇ ਅੱਗੇ ਪਿੱਛੇ ਕੁਝ ਨਾ ਹੋਵੇ। ਬਸ। ਲੈ, ਉਹ ਕਿਉਂ? ਉਹ ਕਿਉਂ? ਐਸ ਕਰਕੇ ਕਿਉਂਕਿ ਮੁੰਡਾ ਤਾਂ ਲੈਣਾ ਮੈਂ ਇੱਥੇ, ਉਹਦਾ ਭਰਾ ਉਹਦਾ ਭਰਾ ਇੱਥੇ ਲੈਣਾ ਮੈਂ ਭੈਣ ਜੀ। ਹੋਰ ਕੀ, ਕੰਮ ਵਾਲੀਆਂ ਮੈਂ ਵੈਸੇ ਕੱਲ ਦੀਆਂ ਸਾਰੀਆਂ ਢਾਤੀਆਂ। ਮੈਨੂੰ ਤਾਂ ਮਾੜੀ ਜੀ ਵੋਟੀ ਨੇ ਗੱਲ ਸ਼ੁਰੂ ਕੀਤੀ ਕਿ ਅਖੇ ਕੀ ਨਾ ਕਹਿੰਦੇ ਮੰਮੀ ਜੀ, ਅਖੇ ਉਹ ਮੇਰਾ ਭਰਾ ਕੱਲਾ ਤੇ ਮੈਂ ਕਿਹਾ ਕੱਲਾ ਤੇ ਆਂਦੀ ਮੈਂ ਲੈ ਕੇ ਆਣਾ, ਮੈਂ ਕਿਹਾ ਲੈ ਆ ਫਿਰ। ਆਹੋ। ਮੈਂ ਦੱਸ ਹੈ ਇਹ ਗੱਲ ਕਹਿਣ ਵਾਲੀ ਆ? ਦੱਸ ਤੂੰ ਚੰਗੀ ਮੇਰੀ ਭੈਣ ਹੋ ਕੇ ਮੈਨੂੰ ਕਹਿਣ ਡਈ ਕਿੰਨੀਆਂ ਚਲਾਕੀਆਂ ਖੇਡਣ ਡਈ। ਕਾਹਦੀਆਂ ਮੈਂ ਚਲਾਕੀਆਂ ਖੇਡਣ ਡਈ ਆ? ਆਹੋ ਆਹੋ, ਨਹੀਂ ਹੋ ਗਈ ਅੱਗੇ ਨਾ ਚੁਸਤ। ਮੈਨੂੰ ਤਾਂ ਇੰਜ ਲੱਗਣ ਡਿਆ ਏ ਇਹਦੇ ਦੀ ਮਾਂ ਮਰੀ, ਇਹ ਤਾਂ ਸੌਖੀ ਹੋ ਗਈ ਸਗੋਂ। ਨਹੀਂ, ਪਹਿਲਾਂ ਇਹਦੀ ਜ਼ਬਾਨ ਨਹੀਂ ਸੀ ਚੱਲਦੀ, ਹੁਣ ਇਹਦੀ ਜ਼ਬਾਨ ਬਹੁਤ ਚੱਲਣ ਲੱਗ ਪਈ ਆ। ਹੁਣ ਤਾਂ ਐਂ ਦਿਨ ਤੜਕੇ ਐ ਟੌਰ ਸ਼ੋਰ ਕਰਕੇ ਰੱਖਦੀ ਆ, ਆਕੜਦੀ ਮੇਰੇ ਅੱਗੇ। ਪਰਸੋਂ ਇਹਨੇ ਮੈਨੂੰ ਰਸੋਈ 'ਚ ਧੱਕਾ ਮਾਰਿਆ। ਉਹ ਤਾਂ ਤੂੰ ਫਿਕਰ ਨਾ ਕਰ, ਪਾਸੇ ਤਾਂ ਮੈਂ ਸੇਕ ਦੂੰਗੀ, ਇਸ ਗੱਲੋਂ ਮੈਂ ਘੱਟ ਨਹੀਂ ਹੈਗੀ, ਇਹ ਨਾ ਫਿਕਰ ਕਰ ਤੂੰ। ਡਾਨੀ ਡਾਨੀ ਆ। ਲੈ, ਮੈਂ ਤਾਂ ਮੋਟਰ ਦੀਆਂ ਤਾਰਾਂ ਵੀ ਕੱਢ ਦਿੰਨੀ। ਧੋ ਠੰਡੇ ਪਾਣੀ ਨਾਲ ਕੱਪੜੇ, ਮਸ਼ੀਨ ਦੀ ਵੀ ਤਾਰਾਂ ਵੱਢਤੀਆਂ ਮੈਂ। ਭਰਾ ਨੇ ਆ ਜਾਣਾ, ਕੰਬਲ ਕੁੰਬਲ ਪਏ ਧੋਣ ਵਾਲੇ, ਉਹ ਵੀ ਧਵਾਵਾਂਗੇ ਕਿ ਦੋਵੇਂ ਭੈਣ ਭਰਾ ਲੱਗਣਗੇ ਕੰਬਲ ਧੋਣਗੇ ਠਰੇ ਪਾਣੀ ਨਾ ਕੇ। ਆਹੋ, ਚੱਲ ਠੀਕ ਆ, ਮੇਰਾ ਕੰਮ ਕਰੀ ਤੇ ਉਹ ਕੁੜੀ ਲੱਭ ਕੋਈ। ਹਾਂ, ਕਮਰਾ? ਅੱਛਾ, ਬੜੀ ਚਲਾਕ ਆ। ਥੱਲੇ ਵਾਲੇ ਕਮਰਿਆਂ 'ਚ ਕੋਈ ਕਮਰਾ ਨਹੀਂ ਦੇਣਾ, ਉੱਤੇ ਮਮਟੀ ਨਾ ਪੇਟੀਆਂ ਵਾਲੀ, ਉੱਥੇ ਵੜੂੰਗੀ। ਆਹੋ, ਤੇ ਫਿਰ ਕੀ ਹੋਇਆ ਸ਼ੈਫੀ ਸੌਂਦਾ ਉੱਥੇ ਤਾਂ? ਸ਼ੈਫੀ ਬਾਹਰ ਕੱਢ ਦਾਂਗੇ, ਆਪੀ ਉੱਥੇ ਸੌਣਗੇ, ਲਾਗੇ ਸ਼ੈਫੀ ਸੁੱਤਾ ਰਹੂਗਾ ਕਿ। ਹੂੰ। ਕੌਣ? ਸ਼ੰਮੀ? ਉਹਦੀ ਹਿੰਮਤ ਕੋਈ ਨਹੀਂ, ਵੇਖ ਲਾਂਗੇ ਉਹਦੀ ਚੱਲਦੀ ਕਿ ਮੇਰੀ ਚੱਲਦੀ ਆ।
ਹਾਂ, ਬਸ ਟੈਲੀਫੋਨ ਤੇ ਕੰਮ ਸਾਰੀ ਜਾਵੀਂ, ਘਰ ਨਾ ਆਵੀਂ। ਚੱਲ ਠੀਕ ਆ, ਲੱਭੀ ਇਹ ਕੰਮ ਜਲਦੀ ਕਰੀ, ਆਪਾਂ ਕੁੜੀ ਲੱਭ ਲੈਣੀ ਆ। ਪਤਾ ਕੀ ਆ, ਜੇ ਕੁੜੀ ਕਿਤੇ ਉਧਰੋਂ ਕਿਸੇ ਰਿਸ਼ਤੇਦਾਰ ਨੇ ਲੱਭਤੀ ਨਾ, ਤੇ ਫਿਰ ਸਾਹਿਲ ਨੇ ਇੱਥੇ ਨਹੀਂ ਆਣਾ। ਫਿਰ ਉਹ ਜਨਾਨੀ ਲੈ ਕੇ ਆਪਣੇ ਘਰ ਰਹੂਗਾ, ਭੈਣ ਘਰ ਕਿਉਂ ਆਊਗਾ? ਵੈਸੇ ਤਾਂ ਵਿੱਚੋਂ ਮੇਰਾ ਕਈ ਵਾਰੀ ਇਰਾਦਾ ਕਰਦਾ ਹੈ ਕਿ ਵਿਆਹ ਉਹਦਾ ਹੋਣ ਹੀ ਨਾ ਦਈਏ, ਰਹਿਣ ਦਈਏ ਛੜਾ। ਆਹੋ, ਸਾਰੀ ਉਮਰ ਛੜਾ ਹੀ ਰਹੂਗਾ, ਘੱਟੋ ਘੱਟ ਡੰਗਰ ਵੱਛਾ ਸਾਂਭਣ ਤੇ ਕੰਮ ਆਊਗਾ ਨਾ। ਆਹੋ, ਨਾਲੇ ਸ਼ੰਮੀ ਨੂੰ ਦੁੱਧ ਸਵਾਦ ਨਹੀਂ ਲੱਗਦਾ ਸ਼ਹਿਰ ਦਾ, ਕੰਦੀ ਜੂ ਆ ਕਿ ਸ਼ਹਿਰ 'ਚ ਪਾਣੀ ਹੁੰਦਾ। ਤੇ ਕੋਈ ਗੱਲ ਨਹੀਂ, ਆ ਪਿਛਲੇ ਪਲਾਟ 'ਚ ਮੱਝਾਂ ਰੱਖ ਦਾਂਗੇ ਦੋ, ਨਾਲੇ ਆਪੇ ਤੂੜੀ ਤਾੜੀ ਲਿਆ ਕੇ ਪਾਇਆ ਕਰੂਗਾ ਪੱਠੇ ਪੁੱਠੇ। ਚੱਲ ਠੀਕ ਆ, ਤੁਰੀ ਆਣ ਡਈ ਓ, ਅੱਖਾਂ ਟੇਢੀਆਂ ਕਰਕੇ ਮੇਰੇ ਵੱਲ ਵੇਖਣ ਡਈ ਜਿਸ ਤਰ੍ਹਾਂ ਕੱਚਾ ਹੀ ਮੈਨੂੰ ਖਾ ਜਾਣਾ। ਬੰਦਾ ਪੁੱਛੇ ਮੈਂ ਖਾਧੀ ਜਾਊਂਗੀ ਇਹਦੇ ਕੋਲੋਂ। ਚੱਲ ਠੀਕ ਆ, ਓਕੇ। ਹਾਂ, ਕੀ ਗੱਲ, ਬੜਾ ਔਖਾ ਵੇਖਣ ਡਈ ਮੇਰੇ ਵੱਲ?
ਮੰਮੀ, ਕਿਹਦਾ ਫੋਨ ਸੀ?
ਤੈਨੂੰ ਕਿਉਂ ਦੱਸਾਂ, ਜਿਹਦਾ ਮਰਜ਼ੀ ਫੋਨ ਹੋਵੇ। ਕਿਹਦਾ ਫੋਨ ਸੀ?
ਦੱਸੋ ਕਿਹਦਾ ਫੋਨ ਸੀ? ਤੁਸੀਂ ਰਿਸ਼ਤੇ ਦੀ ਕਿਹਦੇ ਨਾਲ ਗੱਲ ਕਰਨ ਦੇ ਹੋ? ਕਿਹਦੇ ਰਿਸ਼ਤੇ ਬਾਰੇ ਮੰਮੀ?
ਨੀ ਭੈਣਾ, ਤੂੰ ਜਿੰਨਾ ਮਰਜ਼ੀ ਮੈਨੂੰ ਮਾੜੀ ਕਹੀ ਜਾ, ਮੈਂ ਤਾਂ ਤੇਰੇ ਭਰਾ ਵਾਸਤੇ ਰਿਸ਼ਤਾ ਲੱਭਣ ਡਈ ਆ ਤੇ ਤੇਰੀ ਮਾਸੀ ਨੂੰ ਕਿਹਾ ਕਿ ਰਿਸ਼ਤਾ ਲੱਭ ਦੇ ਕੋਈ। ਤੇਰਾ ਭਰਾ ਕੱਲਾ ਹੱਥ ਸਾੜਦਾ ਫਿਰਦਾ, ਰੋਟੀਆਂ ਬਣਾਉਂਦਾ ਫਿਰਦਾ, ਤੇ ਬਾਅਦ ਚ ਤੂੰ ਕਮਰੇ 'ਚ ਰੋਨੀ ਆ, ਰੋਨੀ ਰਹਿੰਦੀ ਸਾਰਾ ਦਿਨ, ਕਲੈਣ ਪੂੜਾ ਮੇਰੇ ਘਰ ਕਰਦੀ ਰਹਿੰਦੀ ਆ।
ਮੇਰੇ ਭਰਾ ਵਾਸਤੇ?
ਤੇ ਉਹ ਤੇਰੇ ਭਰਾ ਵਾਸਤੇ ਲੱਭਣ ਡਈ, ਹੋਰ ਅਮਨ ਦਾ ਥੋੜਾ ਲੱਗੀ ਮੈਂ ਦੂਜਾ ਕਰਨ।
ਮੰਮੀ, ਤੁਹਾਨੂੰ ਕਿਹਨੇ ਕਿਹਾ ਮੇਰੇ ਭਰਾ ਵਾਸਤੇ ਕੁੜੀ ਲੱਭਣ ਨੂੰ? ਮੇਰਾ ਭਰਾ ਵਿਆਹ ਜੋਗਾ ਹੋ ਗਿਆ? ਅਜੇ ਤੇ ਨਿਆਣਾ ਵਾ ਉਹ, ਨਾ ਕੋਈ ਕੰਮ ਕਰਦੇ ਲੱਗਾ ਵਾ, ਉਹਦਾ ਵਿਆਹ ਕਿੱਥੇ ਕਰਨਾ ਜੇ?
ਦੱਸ, ਨਹੀਂ ਤੂੰ ਪਾਗਲ ਹੋ ਗਈ ਆ? ਕੰਮ ਕਾਰ ਤੇ ਨਹੀਂ ਲੱਗਾ? ਨਹੀਂ ਜਦੋਂ ਉਹਨੇ ਇੱਧਰ ਆ ਜਾਣਾ ਤੇ ਕੰਮ ਕਾਰ ਤੇ ਆਪ ਹੀ ਲੱਗ ਜਾਣਾ। ਰੋਟੀ ਦੀ ਵੇਖ, ਕੰਮ ਕਰਨ ਵਾਸਤੇ ਸਿਰਫ ਰੋਟੀ ਦੀ ਜ਼ਰੂਰਤ ਹੁੰਦੀ ਹੈ ਤੇ ਰੋਟੀ ਆਪਾਂ ਦੇ ਹੀ ਦਿਆ ਕਰਨੀ ਹੈ। ਰੋਟੀ ਤਾਂ ਦੇ ਹੀ ਦੇਣੀ ਆ। ਹੁਣ ਤੂੰ ਦੱਸ, ਘਰ ਆਊਗਾ, ਕੰਮ ਕਰੂਗਾ ਤੇ ਰੋਟੀ ਨਾ ਦਵਾਂ? ਮੈਂ ਤੇ ਇਸ ਤਰ੍ਹਾਂ ਦੀ ਹੈ ਨਹੀਂ ਬਾਬਾ, ਇਹ ਤੂੰ ਹੀ ਕੰਮ ਕਰ ਸਕਦੀ ਆ। ਮੈਂ ਤਾਂ ਜਿਹੜਾ ਮੇਰੇ ਘਰ ਆਵੇ ਮੈਂ ਤਾਂ ਰੋਟੀ ਦੇਣੀ ਹੀ ਦੇਣੀ।
ਪਰ ਮੰਮੀ ਜੀ, ਤੁਹਾਨੂੰ ਰਿਸ਼ਤਾ ਕਰਨ ਨੂੰ ਕਿਹਨੇ ਕਹਿਤਾ ਉਹਦਾ? ਇਹ ਅਧਿਕਾਰ ਤੁਹਾਨੂੰ ਕਿਹਨੇ ਦੇ ਦਿੱਤਾ ਵਾ? ਮੈਂ ਦੋ ਦੋ ਮਿੰਟ ਗੱਲ ਕੀ ਕੀਤੀ ਕਿ ਸਾਹਿਲ ਨੇ ਇੱਥੇ ਰਹਿਣਾ ਆਣ ਕੇ, ਤੁਸੀਂ ਰਿਸ਼ਤੇ ਲੱਭਣ ਲੱਗ ਪਏ ਜੀ ਉਹਦੇ।
ਨਿਸ਼ਦੈਣ ਹੋ ਗਈ ਆ। ਆਖਿਰ ਤੁਹਾਨੂੰ ਇਹ ਹੱਕ ਕਿੰਨੇ ਦਿੱਤਾ? ਪਾਗਲੇ, ਮੈਂ ਤਾਂ ਸਗੋਂ ਤੇਰੀ ਮਦਦ ਕੀਤੀ ਆ, ਜਿਹੜਾ ਤੂੰ ਅੰਦਰ ਬਾਹਰ ਕਰਦੀ, ਹਾਏ ਮੇਰਾ ਭਰਾ, ਹਾਏ ਮੇਰਾ ਭਰਾ ਵਿਚਾਰਾ ਕੱਲਾ ਰੋਟੀਆਂ ਬਣਾਉਂਦਾ ਏ, ਕੱਲਾ ਕੱਪੜੇ ਧੋਂਦਾ ਏ, ਘਰ ਦੀ ਸਫਾਈ ਵੀ ਕੱਲਾ ਕਰਦਾ।
ਤੇ ਤੁਸੀਂ ਮੈਨੂੰ ਪੁੱਛ ਤੇ ਲਓ ਕਿ ਮੈਂ ਸਾਹਿਲ ਵਾਸਤੇ ਰਿਸ਼ਤਾ ਲੱਭਣ ਲੱਗੀ ਆ। ਇੱਕ ਵਾਰੀ ਪੁੱਛਿਆ ਮੈਨੂੰ ਤੁਸੀਂ?
ਬਸ।
ਕਿੰਨਾ ਕੁ ਟਾਈਮ ਹੋਇਆ ਮੇਰੀ ਮਾਂ ਪੂਰੀ ਹੋਈ ਨੂੰ ਹੱਲੇ, ਤੁਸੀਂ ਰਿਸ਼ਤੇ ਲੱਭਣ ਤੁਰ ਪਏ ਜੇ।
ਨੀ ਪੂਰੀ ਹੋ ਗਈ ਆ, ਹੁਣ ਕਾਹਦਾ ਉਹਨੂੰ ਰੋਣਾ? ਹਜੇ ਵੀ ਇਹਨੂੰ ਰੋਈ ਜਾਣਾ ਈ। ਗਾਂਹ ਮੁੰਡੇ ਦਾ ਵਿਆਹ ਕਰਕੇ ਵਿਹਲੀ ਹੋ, ਆਪਣੇ ਸਿਰ ਤੋਂ ਵੀ ਬੋਝ ਲਾਹ ਲਾ ਲਈ ਕਿ ਹਜੇ ਸਾਰੀ ਉਮਰ ਉਹਨੂੰ ਰੋਈ ਜਾਣਾ ਈ।
ਹੱਦ ਆ ਮੰਮੀ ਤੁਹਾਡੇ ਵਾਲੀ। ਪਤਾ ਨਹੀਂ ਤੁਸੀਂ ਇਕੱਲੇ ਕੀ ਕੀ ਕਰਦੇ ਰਹਿੰਦੇ ਹੋ। ਪਤਾ ਮੈਨੂੰ, ਜਿੰਨੇ ਕ ਹਮਦਰਦੀ ਹੋ ਤੁਸੀਂ ਮੇਰੇ ਤੇ ਮੇਰੇ ਭਰਾ ਦੇ, ਚੰਗੀ ਤਰ੍ਹਾਂ ਜਾਣਦੀ ਮੈਂ।
ਹੂੰ ਹਮਦਰਦੀ ਚੰਗੀ ਉਹ ਨਹੀਂ ਹੈ, ਨਾਲੇ ਚੋਰ ਨਾਲੇ ਚਤਰ। ਇੱਕ ਪਾਸੇ ਤੇਰੇ ਭਰਾ ਦੀ ਮੈਂ ਸੋਚਣ ਡਈ ਆ ਕਿ ਉਹਦਾ ਵਿਚਾਰੇ ਦਾ ਰਿਸ਼ਤਾ ਕਰਵਾਉਂਦਾ, ਤੇ ਉੱਤੋਂ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ ਕਿ ਆਖਿਰ ਰਿਸ਼ਤੇ ਬਾਰੇ ਕਿਉਂ ਸੋਚਾਂ ਨਾ। ਮੈਂ ਸੋਚਦੀ ਫਿਰ ਤੂੰ ਮੈਨੂੰ ਕਹਿਣਾ ਸੀ।
ਇਹੋ ਤੇ ਮੈਂ ਸਮਝਾਉਣ ਡਈ ਆ ਵੀ ਤੁਹਾਨੂੰ ਕਿਹਾ ਕਿੰਨੇ ਰਿਸ਼ਤੇ ਬਾਰੇ।
ਲੈ ਆ ਗਏ ਜਿਹਦੀ ਗੱਲ ਕਰਨ ਡਏ ਸੀ।
ਸਤਿ ਸ਼੍ਰੀ ਅਕਾਲ।
ਸਾਹਿਲ, ਹੋਰ ਸੁਣਾ, ਠੀਕ ਹੈ ਤੂੰ?
ਹੋਰ ਠੀਕ ਹੋ? ਹਾਂਜੀ ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਆ ਜਾ, ਬਹਿ ਜਾ।
ਬਹਿ ਜਾ, ਮੈਂ ਪਾਣੀ ਲਿਆਵਾਂ।
ਨਹੀਂ ਨਹੀਂ, ਪਾਣੀ ਨਹੀਂ ਪੀਣਾ ਦੀਦੀ।
ਤੂੰ ਕਿੱਦਾਂ? ਮੈਨੂੰ ਦੱਸਿਆ ਹੀ ਨਹੀਂ ਆਉਣ ਲੱਗਿਆ।
ਉਹ ਮੈਂ ਦੀਦੀ ਇੱਧਰ ਲਾਗੇ ਹੀ ਆਇਆ ਸੀ, ਜੋਬ ਦਾ ਪਤਾ ਕਰਨ ਆਇਆ ਸੀ ਮੈਂ।
ਅੱਛਾ ਅੱਛਾ,
ਤੇ ਮੈਂ ਕਿਹਾ ਚੱਲ ਦੀਦੀ ਵੱਲੋਂ ਹੋ ਹੀ ਜਾਂਦਾ।
ਮਿਲੀ ਫਿਰ ਜੋਬ? ਦੇ ਕੇ ਆਇਆ ਇੰਟਰਵਿਊ?
ਆ ਇੰਟਰਵਿਊ ਦਿੱਤੀ ਆ, ਹੁਣ ਦੱਸਣਗੇ ਇੱਕ ਅੱਧੇ ਦਿਨ ਤੱਕ।
ਚੱਲ ਕੋਈ ਗੱਲ ਨਹੀਂ, ਆਪੇ ਬਾਬਾ ਜੀ ਸਭ ਠੀਕ ਕਰਨਗੇ।
ਹਾਂਜੀ।
ਵੇਖੀ, ਮੇਰੇ ਵੀਰ ਨੂੰ ਨਾ ਦੋ ਚਾਰ ਦਿਨਾਂ ਚ ਨੌਕਰੀ ਮਿਲੀ ਲੈ।
ਪੁੱਤ, ਬਾਬਾ ਜਿਹੜੇ ਠੀਕ ਕਰਨਗੇ, ਠੀਕ ਕਰਨਗੇ। ਮੁੰਡੇ ਨੂੰ ਚਾਹ ਤੇ ਪਿਆ। ਵੇਖ ਬਾਹਰ ਕਿੰਨੀ ਠੰਡ ਹੈਗੀ, ਧੁੰਦ ਪਈ ਆ। ਤੇ ਜਾ ਜਾ ਕੇ ਚਾਹ ਤੇ ਪਿਆ।
ਹਾਂਜੀ ਮੰਮੀ, ਹੁਣੇ ਲਿਆਈ।
ਲੈ ਕੇ ਆ।
ਹੋਰ ਮਾਸੀ, ਤੁਸੀਂ ਦੱਸੋ, ਠੀਕ ਜੇ?
ਬਸ ਪੁੱਤ, ਇਸ ਤਰ੍ਹਾਂ ਹੀ ਆ, ਮਾੜੇ ਚੰਗੇ ਦਿਨ ਨਿਕਲਦੇ ਜਾਣ ਡਏ। ਤੂੰ ਸੁਣਾ, ਠੀਕ ਹੈ?
ਬਸ ਤੁਹਾਨੂੰ ਸਭ ਪਤਾ ਹੀ ਆ।
ਚੱਲ ਪੁੱਤ, ਰੱਬ ਨੇ ਕੀਤਾ ਤੇ ਬਹੁਤ ਮਾੜਾ, ਪਰ ਹੋਣੀ ਨੂੰ ਕੌਣ ਟਾਲ ਸਕਦਾ ਸੀ? ਚੱਲ ਕੋਈ ਨਹੀਂ, ਹੁਣ ਮੇਰਾ ਪੁੱਤ ਹੌਸਲਾ ਰੱਖ। ਤੇ ਮੇਰੀ ਗੱਲ ਸੁਣ, ਕੀ ਕੀ ਆ ਜੋਬ ਕੀ ਕਹਿਣ ਡਿਆ ਸੀ ਤੂੰ?
ਮੈਂ ਕਿਹਾ ਹੁਣ ਮੈਂ ਵਿਹਲਾ ਵਾਂ, ਪੈਸੇ ਦਾ ਸਾਧਨ ਤਾਂ ਕੋਈ ਨਾ ਕੋਈ ਲੱਭਣਾ ਹੀ ਪੈਣਾ ਵਾ, ਤਾਂ ਕਰਕੇ ਫਿਰ ਮੈਂ ਇੱਥੇ ਲਾਗੇ ਇੰਟਰਵਿਊ ਦੇਣ ਆਇਆ ਸੀ।
ਹਾਂ, ਆਹੋ, ਨਾਲੇ ਪੁੱਤ ਪਹਿਲਾਂ ਮਾਂ ਦੇ ਸਿਰ ਤੇ ਖਾ ਛੱਡੀਆਂ ਹਨਾ, ਹੁਣ ਪਤਾ ਲੱਗਦਾ ਨਾ ਕੰਮ ਕਾਰ ਦੀ ਕਿੰਨੀ ਲੋੜ ਹੈਗੀ ਆ। ਤੇ ਤੂੰ ਕੰਮ ਕਾਹਦੇ ਵਾਸਤੇ ਕਰਨਾ? ਰਹਿਣ ਦੇ, ਛੱਡ ਪਰਾਂ। ਹਜੇ ਤੇਰੀ ਉਮਰ ਕਿਹੜੀ ਕੰਮ ਕਰਨ ਦੀ? ਤੂੰ ਨਾਲੇ ਆ ਹੀ ਜਾਣਾ। ਤੇਰੀ ਭੈਣ ਕਹਿਣ ਡਈ ਸੀ ਕਿ ਤੈਨੂੰ ਇੱਥੇ ਲੈਣਾ।
ਆਹੋ, ਮੈਨੂੰ ਕਿਹਾ ਸੀ ਦੀਦੀ ਨੇ, ਪਰ ਮੈਂ ਨਾ ਕਿਸੇ 'ਤੇ ਬੋਝ ਨਹੀਂ ਬਣਨਾ ਚਾਹੁੰਦਾ। ਤਾਂ ਕਰਕੇ ਮੈਂ ਕਿਹਾ ਸੀ ਕਿ ਚੱਲ ਇੱਥੇ ਰਹਿ ਲਿਆ ਕਰੂੰਗਾ, ਕਮਾਊਂਗਾ ਤਾਂ ਆਪਣਾ ਹੀ ਨਾ।
ਲੈ ਪੁੱਤ, ਬੋਝ ਕਾਹਦਾ ਬਣਨਾ? ਦੱਸ, ਤੂੰ ਤਾਂ ਮੇਰਾ ਪੁੱਤ ਹੈਗਾ ਹੈ, ਸਗੋਂ ਆਏਗਾ ਮੈਨੂੰ ਵੀ ਬੜਾ ਵਧੀਆ ਲੱਗੇਗਾ। ਤੇ ਨਾਲੇ ਤੈਨੂੰ ਆਪਾਂ ਬੋਝ ਬਣਨ ਥੋੜਾ ਦੇਣਾ। ਤੂੰ ਬਸ ਆ ਜਾ, ਰੋਟੀ ਪਾਣੀ ਖਾ, ਵਧੀਆ ਰੋਟੀ ਦਵਾਂਗੇ। ਕਦੀ ਇਹ ਨਾ ਸੋਚੀ ਕਿਤੇ ਪੁਰਾਣੀਆਂ ਸਿਆਣਿਆਂ ਦੀ ਕਹਾਵਤਾਂ ਵੱਲ ਨਾ ਜਾਵੀਂ। ਤੂੰ ਸੱਚ ਨਿਆਣਾ ਹੈਗਾ, ਹਜੇ ਤੈਨੂੰ ਪੁਰਾਣੀਆਂ ਕਹਾਵਤਾਂ ਦਾ ਕੀ ਪਤਾ। ਲੋਕਾਂ ਦੀ ਕਿਸੇ ਗੱਲ ਤੇ ਨਹੀਂ ਜਾਣਾ। ਲੋਕਾਂ ਨੇ ਤੈਨੂੰ ਕਹਿਣਾ ਹੈ ਕਿ ਭੈਣ ਘਰ ਭਾਈ ਕੁੱਤਾ, ਪਰ ਤੂੰ ਇਹ ਗੱਲ ਕਦੇ ਨਹੀਂ ਸੋਚਣੀ, ਠੀਕ ਹੈ? ਤੇਰੇ ਆਪਣੀ ਭੈਣ ਦਾ ਘਰ ਆ, ਤੇਰੇ ਜੀਜੇ ਦਾ ਘਰ ਆ। ਪੁੱਤ ਮੇਰੇ ਵੱਲ ਵੇਖ, ਉਧਰ ਕੀ ਵੇਖਣ ਡਿਆ? ਲੈ ਆ ਪੁੱਤ, ਪਾਣੀ ਲੈ ਆ। ਤੂੰ ਸਮਾਨ ਲੈ ਹੀ ਆਣਾ ਸੀ ਨਾਲ ਹੀ ਆਪਣਾ, ਲੈ ਕੇ ਕਿਉਂ ਨਹੀਂ ਆਇਆ?
ਕੋਈ ਨਹੀਂ, ਮੈਂ ਲੈ ਆਊਂਗਾ।
ਚੱਲ ਬੈਠੋ ਦੋਵੇਂ ਭੈਣ ਭਰਾ, ਗੱਲਾਂ ਕਰੋ। ਤੇ ਕੱਲ ਆਪੇ ਹੀ ਆ ਜਾਏਗਾ ਕਿ ਤੈਨੂੰ ਸ਼ੰਮੀ ਲੈਣ ਆਵੇ?
ਨਹੀਂ, ਕੋਈ ਨਹੀਂ, ਮੈਂ ਦੇਖ ਲਾਂਗਾ, ਆਪੇ ਆ ਜਾਂਗਾ।
ਆਪੇ ਕਿਉਂ ਆਉਣਾ, ਟੌਰ ਨਾ ਆਵੀਂ ਜੀਜੇ ਦੀ ਗੱਡੀ 'ਚ। ਠੀਕ ਹੈ ਪੁੱਤ, ਕੋਈ ਨਹੀਂ, ਆ ਜਾ। ਪਾਣੀ ਗਰਮ ਦੇਣਾ ਸੀ, ਠੰਡਾ ਨਹੀਂ ਸੀ ਦੇਣਾ। ਜੇ ਚਾਹ ਵੀ ਦੇਣੀ ਤੇ ਉਹ ਵੀ ਗਰਮ ਦਵੀਂ।
ਆ ਜਾ ਸਾਹਿਲ, ਅੰਦਰ ਬੰਨੇ।
ਚੱਲ ਜਾ ਪੁੱਤ, ਭੈਣ ਭਰਾਵਾਂ ਨੇ ਕੋਈ ਆਪਣੀ ਗੱਲ ਕਰਨੀ ਹੁੰਦੀ ਹੈ ਨਾ। ਜਾ ਮੇਰਾ ਪੁੱਤ, ਤੂੰ ਅੰਦਰ ਜਾ। ਆ ਜਾ। ਆ ਜਾ ਸਾਹਿਲ, ਅੰਦਰ ਚਾਹ ਪੀਏ। ਕਿੰਨੀ ਕੁ ਦੇਰ ਮੇਰੇ ਕੋਲ ਲੁਕਾ ਕੇ ਰੱਖੇਂਗੀ ਇਹਨੂੰ? ਆਣਾ ਤੇ ਫਿਰ ਉਹਨੇ ਇੱਥੇ ਹੀ ਹੈ ਨਾ, ਫਿਰ ਪਤਾ ਲੱਗੂਗਾ।
ਹੋਰ ਸਾਹਿਲ, ਸੁਣਾ ਫਿਰ, ਠੀਕ ਠਾਕ ਹੈ ਨਾ?
ਹਾਂ ਦੀਦੀ, ਠੀਕ ਆ। ਦੀਦੀ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਸਾਹਿਲ, ਬੋਲ।
ਉਹ ਮੈਨੂੰ ਮਾਸੀ ਜੀ ਦਾ ਸੁਭਾਅ ਠੀਕ ਜਿਹਾ ਨਹੀਂ ਲੱਗਾ।
ਕਿਉਂ, ਕੁਝ ਕਿਹਾ ਉਹਨਾਂ ਨੇ ਤੈਨੂੰ?
ਮੈਨੂੰ ਇੱਦਾਂ ਲੱਗਾ ਜਿਵੇਂ ਉਹ ਚਾਹੁੰਦੇ ਨਹੀਂ ਆ ਕਿ ਮੈਂ ਇੱਥੇ ਆਵਾਂ।
ਪਰ ਤੈਨੂੰ ਇਦਾਂ ਕਿਉਂ ਲੱਗਾ? ਕੀ ਕਿਹਾ ਮੰਮੀ ਨੇ?
ਉਹਨਾਂ ਦੀਆਂ ਗੱਲਾਂ ਤੋਂ ਮੈਨੂੰ ਲੱਗਾ ਕਿ ਅੱਜ ਜ਼ਾਹਿਰ ਹੋਣ ਦਿਆ ਸੀ ਉਹਨਾਂ ਦੇ ਗੱਲਾਂ ਤੋਂ ਹੀ ਕਿ ਮੈਂ ਨਾ ਹੀ ਆਵਾਂ ਤਾਂ ਵਧੀਆ ਇੱਥੇ।
ਨਹੀਂ ਨਹੀਂ ਸਾਹਿਲ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੂੰ ਜਿੱਦਾਂ ਮਰਜ਼ੀ ਇੱਥੇ ਆਣ ਕੇ ਰਹਿ, ਤੇਰੀ ਭੈਣ ਦਾ ਘਰ ਆ। ਨਾਲੇ ਤੈਨੂੰ ਪਤਾ ਮੈਂ ਤੇਰੇ ਭਾਜੀ ਨੂੰ ਵੀ ਪੁੱਛ ਲਿਆ ਵਾ ਤੇ ਉਹ ਤੇ ਮੈਨੂੰ ਕਹਿਣ ਡੇ ਸੀ ਆਪ ਜਾ ਕੇ ਲੈ ਕੇ ਆ ਸਾਹਿਲ ਨੂੰ।
ਦੀਦੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ, ਭਾਈ ਦੀ ਕੋਈ ਗੱਲ ਨਹੀਂ ਹੈਗੀ, ਮੇਨ ਗੱਲ ਹੀ ਮਾਸੀ ਜੀ ਦੀ ਹੈਗੀ ਆ।
ਤੇ ਮਾਸੀ ਜੀ ਨੇ ਕੀ ਕਹਿਣਾ ਬਾਊ, ਦੱਸ? ਆਪਾਂ ਦੋਨੇ ਬੈਠੇ ਆ, ਨਾਲੇ ਉਹਨਾਂ ਨੇ ਤੇ ਕਦੀ ਮਨਾ ਹੀ ਨਹੀਂ ਕੀਤਾ ਹੈਗਾ। ਅੱਜ ਤੱਕ ਮੰਮੀ ਨੇ ਮਨਾ ਥੋੜਾ ਕੀਤਾ ਕਿਸੇ ਗੱਲ ਤੋਂ।
ਮੈਂ ਦੀਦੀ ਤੁਹਾਨੂੰ ਕਹਿੰਦਾ ਨਾ, ਤੁਸੀਂ ਕਦੀ ਕਦੀ ਆ ਜਾਇਆ ਕਰੋ ਉੱਥੇ ਅਤੇ ਥੋੜ੍ਹੀ ਜਿਹੀ ਰੋਟੀ ਸਬਜ਼ੀ ਬਣਾ ਜਾਇਆ ਕਰੋ, ਮੈਂ ਉਹਦੇ ਨਾਲ ਹੀ ਦੋ ਤਿੰਨ ਦਿਨ ਗੁਜ਼ਾਰਾ ਕਰ ਲਿਆ ਕਰੂੰਗਾ।
ਨਹੀਂ ਸਾਹਿਲ, ਐਦਾਂ ਦੀ ਕੋਈ ਗੱਲ ਨਹੀਂ ਆ। ਤੂੰ ਇਦਾਂ ਕਰ, ਆਪਣਾ ਨਾ ਸਮਾਨ ਸਮੂਨ ਸਾਰਾ ਪੈਕ ਕਰ ਲਈ ਜਾ ਕੇ ਤੇ ਮੈਂ ਆਉਂਗੀ ਤੈਨੂੰ ਲੈਣ, ਆਪਾਂ ਦੋਵੇਂ ਭੈਣ ਭਰਾ ਆ ਜਾਂਗੇ ਫਿਰ।
ਨਹੀਂ ਦੀਦੀ, ਤੁਹਾਨੂੰ ਪਤਾ ਹੁਣ ਤਾਂ ਜੋਬ ਵੀ ਮੈਂ ਲੱਭਣੀ ਸਟਾਰਟ ਕਰਤੀ ਆ, ਅੱਜ ਨਹੀਂ ਤਾਂ ਕੱਲ੍ਹ ਜੋਬ ਲੱਗ ਹੀ ਜਾਣੀ ਆ। ਅਤੇ ਹੁਣ ਮੰਮੀ ਦੇ ਜਿਹੜੇ ਪੈਸੇ ਸੀ, ਜੇ ਮੈਂ ਖਾਣ 'ਤੇ ਆਵਾਂ, ਉਹ ਵੀ ਇੱਕ ਨਾ ਇੱਕ ਦਿਨ ਮੁੱਕ ਹੀ ਜਾਣੇ ਆ।
ਇਹ ਤੂੰ ਗੱਲ ਬਿਲਕੁਲ ਸਹੀ ਕਹਿਣ ਡਿਆ ਵਾ। ਜਿਹੜੀ ਚੀਜ਼ ਪਈ ਹੁੰਦੀ ਹੈ ਨਾ, ਜੇ ਆਪਾਂ ਉਹਨੂੰ ਵਰਤੀ ਜਾਵਾਂਗੇ ਉਹ ਤੇ ਮੁੱਕਣੀ ਆ। ਆਪਾਂ ਨੂੰ ਗਾਂਹ ਵੀ ਤੇ ਕੋਈ ਇੰਤਜ਼ਾਮ ਕਰਨਾ ਚਾਹੀਦਾ ਵਾ ਨਾ। ਤੂੰ ਬਹੁਤ ਸਿਆਣਾ ਵਾ ਸਾਹਿਲ, ਜਿਉਂ-ਜਿਉਂ ਤੇਰੇ ਤੇ ਜ਼ਿੰਮੇਵਾਰੀਆਂ ਪੈਂਦੀਆਂ ਜਾਣ ਡੀਆਂ ਵਾ ਨਾ, ਤਿਉਂ ਤੇ ਤੈਨੂੰ ਅਕਲ ਆਉਣ ਡਈ ਆ। ਮੈਨੂੰ ਬੜਾ ਨਾਜ਼ ਹੈ ਤੇਰੇ ਤੇ ਕਿ ਮੇਰਾ ਭਰਾ ਇੰਨਾ ਸਿਆਣਾ ਵਾ, ਘਰ ਨੂੰ ਚਲਾ ਸਕਦਾ ਵਾ। ਪਰ ਵੇਖ ਸਾਹਿਲ, ਹਜੇ ਤੇਰਾ ਮਨ ਬੜਾ ਉਦਾਸ ਰਹਿੰਦਾ ਵਾ। ਜਿੰਨਾ ਚਿਰ ਤੇਰਾ ਵਿਆਹ ਨਹੀਂ ਨਾ ਹੁੰਦਾ, ਤੂੰ ਆਰਾਮ ਨਾਲ ਆਪਣੀ ਭੈਣ ਦੇ ਘਰ ਰਹਿ ਸਕਦਾ ਵਾ। ਤੂੰ ਆਪਣਾ ਸਾਰਾ ਸਮਾਨ ਸਮੂਨ ਪੈਕ ਕਰ ਲਈ ਤੇ ਕੱਲ ਮੈਂ ਆਉਂਗੀ ਤੇ ਮੈਂ ਤੈਨੂੰ ਲੈ ਆਉਂਗੀ, ਠੀਕ ਹੈ? ਲੱਗੀ ਸਮਝ? ਖੁਸ਼ ਹਣ?
ਵੇਖ ਲੈਂਦੇ ਦੀਦੀ, ਕੋਈ ਨਹੀਂ।
ਕੀ ਹੋਇਆ ਸਾਹਿਲ? ਜੇ ਮੰਮੀ ਜੀ ਨੇ ਤੈਨੂੰ ਕੁਝ ਕਿਹਾ ਵਾ ਤਾਂ ਤੂੰ ਮੈਨੂੰ ਖੁੱਲ ਕੇ ਦੱਸ, ਕੋਈ ਗੱਲ ਕੀਤੀ ਉਹਨਾਂ ਨੇ?
ਨਹੀਂ ਨਹੀਂ, ਉਹਨਾਂ ਨੇ ਕੁਝ ਨਹੀਂ ਕਿਹਾ।
ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ ਵੀ ਐਂ ਲੱਗਦਾ ਵਾ ਕਿ ਉਹ ਸਾਨੂੰ ਲਾ ਕੇ ਗੱਲ ਕਰਨ ਦੇ ਆ, ਪਰ ਉਹਨਾਂ ਦੇ ਦਿਲ 'ਚ ਕੁਝ ਨਹੀਂ ਹੈਗਾ। ਨਾਲੇ ਸਾਹਿਲ, ਉਹ ਇਦਾਂ ਦੇ ਹੈ ਹੀ ਨਹੀਂ ਆ, ਬੜੇ ਚੰਗੇ ਆ। ਮੈਂ ਅੱਜ ਤੱਕ ਕਦੀ ਜਾ ਕੇ ਉੱਥੇ ਸ਼ਿਕਾਇਤ ਲਾਈ ਆ ਕੋਈ ਕਿ ਤੇਰੇ ਭਾਜੀ ਨਹੀਂ ਚੰਗੇ ਜਾਂ ਮਾਸੀ ਜੀ ਨਹੀਂ ਚੰਗੇ ਹੈਗੇ ਤੁਹਾਡੇ? ਤੈਨੂੰ ਤੇ ਪਤਾ ਹੀ ਆ, ਮੰਮੀ ਤੇ ਮੈਂ ਦੋ ਦੋ ਘੰਟੇ ਬਹਿ ਕੇ ਗੱਲਾਂ ਕਰਦੇ ਸੀ, ਪਰ ਮੈਂ ਕਦੀ ਇੱਧਰ ਦੀ ਸ਼ਿਕਾਇਤ ਉੱਧਰ ਨਹੀਂ ਲਾਈ, ਕਿਉਂਕਿ ਮੈਂ ਇੱਥੇ ਹੈ ਹੀ ਬੜੀ ਸੁਖੀ ਆ। ਮੈਂ ਨਜਾਇਜ਼ ਕਾਹਤੋਂ ਉਹਨਾਂ ਤੇ ਤੂੰ ਤਾਂ ਲਾਈ ਜਾਵਾਂ? ਜੇ ਚੰਗੇ ਆ ਤੇ ਮੈਂ ਚੰਗੇ ਹੀ ਕਵਾਂਗੀ ਉਹਨਾਂ ਨੂੰ। ਇਹ ਸੋਚ ਨਾ।
ਹਾਂ, ਹੋ ਸਕਦਾ ਮੈਂ ਹੀ ਕੁਝ ਜ਼ਿਆਦਾ ਸੋਚਦਾ ਵਾਂ ਮਾਸੀ ਜੀ ਬਾਰੇ।
ਉਦਾਂ ਹੀ ਬਾਊ ਤੂੰ ਉਦਾਸ ਆ ਨਾ ਤੇ ਤੈਨੂੰ ਐ ਲੱਗਦਾ ਵਾ ਕਿ ਅਗਲਾ ਵੀ ਤੈਨੂੰ ਲਾ ਕੇ ਗੱਲ ਕਰਨ ਦਿਆ ਵਾ। ਉਹ ਤੇ ਮੈਨੂੰ ਆਪ ਕਹਿਣ ਡੇ ਸੀ, ਕਹਿੰਦੇ ਸਾਹਿਲ ਨੂੰ ਤੂੰ ਇੱਥੇ ਲੈ ਆ ਤੇ ਕੋਈ ਗੱਲ ਨਹੀਂ, ਆਰਾਮ ਨਾਲ ਰਵੇ, ਨਿਆਣਾ ਹੈਗਾ ਵਾ, ਉੱਥੇ ਇਕੱਲਾ ਕਿੱਥੇ ਰਹੂਗਾ। ਉਹਨਾਂ ਨੇ ਤੇ ਮੈਨੂੰ ਆਪ ਕਿਹਾ ਵਾ ਸਗੋਂ। ਤੂੰ ਕੋਈ ਟੈਨਸ਼ਨ ਨਹੀਂ ਲੈਣੀ ਕਿਸੇ ਤਰ੍ਹਾਂ ਦੀ ਵੀ, ਠੀਕ ਹੈ, ਮੇਰੇ ਹੁੰਦਿਆਂ।
ਠੀਕ ਆ ਦੀਦੀ।
ਹਾਂ, ਤੇ ਆਪਣੀ ਤਿਆਰੀ ਤਿਊਰੀ ਕਰ ਲਈ ਤੇ ਕੱਲ ਤੈਨੂੰ ਪਤਾ ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ, ਘਰ ਦਾ ਵੀ ਸਾਰਾ ਕਰਨਾ ਹੁੰਦਾ ਵਾ, ਤੇ ਮੈਂ ਤੈਨੂੰ ਕੱਲ ਫਿਰ ਲੈ ਆਵਾਂਗੀ। ਉੱਥੇ ਆਪਾਂ ਦੋਵੇਂ ਭੈਣ ਭਰਾ ਐ ਚੰਗੀ ਤਰ੍ਹਾਂ ਸਾਮ ਸਮਾਨ ਸਮੂਨ ਜਿਹੜਾ ਪਿਆ ਪਿਆ ਵਾ ਨਾ ਸਾਂਭ ਆਵਾਂਗੇ ਚੰਗੀ ਤਰ੍ਹਾਂ, ਠੀਕ ਹੈ?
ਠੀਕ ਠੀਕ ਆ ਦੀਦੀ।
ਹਾਂ। ਤੇ
ਮੈਂ ਹੁਣ ਫਿਰ ਇੱਦਾਂ ਕਰਦਾ, ਹੁਣ ਇੱਥੋਂ ਜਾ ਕੇ ਨਾ ਸਾਰਾ ਆਪਣਾ ਸਮਾਨ ਪੈਕ ਕਰ ਲੈਂਦਾ ਵਾਂ।
ਹਾਂ, ਪੈਕ ਕਰ ਲਾ ਤੇ ਆਪਾਂ ਆਰਾਮ ਨਾਲ ਆਪਣਾ ਤੇਰਾ ਘਰ ਆ ਤੇ ਇੱਥੇ ਆਣ ਕੇ ਰਹਿ, ਠੀਕ ਹੈ?
ਠੀਕ ਆ ਦੀਦੀ।
ਮੈਨੂੰ ਤੇ ਤੇਰੇ ਆਉਣ ਦਾ ਪਤਾ ਹੀ ਨਹੀਂ ਸੀ, ਨਹੀਂ ਤੇ ਮੈਂ ਕਹਿਣਾ ਸੀ ਸਮਾਨ ਲੈ ਆ ਆਪਣਾ।
ਮੈਂ ਵੀ ਅਚਾਨਕ ਹੀ ਇੱਧਰ ਆ ਗਿਆ, ਨਹੀਂ ਤੇ ਮੈਂ ਸੋਚਣ ਹੀ ਦਿਆਂ ਸੀ ਕਿ ਚੱਲ ਘਰੇ ਚੱਲ ਜਾਂ, ਫਿਰ ਮੈਂ ਕਿਹਾ ਉੱਧਰ ਘ ਇਕੱਲਾ ਹੈਗਾ ਘਰ ਦੇ ਵਿੱਚ ਅਤੇ ਉੱਥੇ ਜਾ ਕੇ ਵੀ ਕੀ ਕਰੂੰਗਾ, ਚੱਲ ਦੀਦੀ ਵੱਲ ਚੱਲ ਜਾਂਦਾ ਥੋੜ੍ਹੀ ਦੇਰ।
ਕੋਈ ਗੱਲ ਨਹੀਂ ਬਾਬੂ, ਤੇਰਾ ਆਪਣਾ ਘਰ ਆ। ਮੈਂ ਤੇ ਕਹਿਣ ਡਈ ਤੂੰ ਆਰਾਮ ਨਾਲ ਇੱਥੇ ਰਹਿ। ਕੱਲ ਨੂੰ ਜਦੋਂ ਤੇਰਾ ਵਿਆਹ ਕਰਾਂਗੇ ਨਾ, ਤੇ ਉਦੋਂ ਤੂੰ ਆਪਣੇ ਘਰ ਰਹਿ ਪਈ, ਉਦੋਂ ਨਹੀਂ ਤੈਨੂੰ ਮੈਂ ਰੋਕਦੀ, ਪਰ ਓਨਾ ਚਿਰ ਤੂੰ ਇੱਥੇ ਰਹਿ ਮੇਰੇ ਕੋਲ। ਪਤਾ ਕੀ ਆ, ਮੇਰੀਆਂ ਵੀ ਅੱਖਾਂ ਸਾਹਮਣੇ ਰਹੇਗਾ ਨਾ ਤੇ ਮੇਰਾ ਵੀ ਮਨ ਸਹੀ ਰਹੂਗਾ। ਉਦਾਂ ਮੇਰਾ ਧਿਆਨ ਉੱਥੇ ਹੀ ਲੱਗਾ ਰਹਿੰਦਾ ਚੌਵੀ ਘੰਟੇ, ਸਮਝਦਾ ਪਿਆ ਨਾ?
ਹਾਂਜੀ, ਠੀਕ ਆ ਦੀਦੀ।
ਚੱਲ ਪੀ ਮੇਰੇ ਬਾਊ ਚਾਹ ਹੁਣ। ਤੈਨੂੰ ਕੀ ਦੱਸਾਂ ਬਾਊ, ਮੈਂ ਇੱਥੇ ਕਿੰਨੀ ਮਜਬੂਰ ਆ। ਮੇਰੀ ਸੱਸ ਤੇ ਇੱਕ ਮਿੰਟ ਨਹੀਂ ਟਿਕਣ ਦਿੰਦੀ ਮੈਨੂੰ। ਓਏ ਉਹ ਤਾਨੇ ਦਿੰਦੀ ਆ ਜਿਹੜੇ ਕਦੀ ਸੁਣੇ ਨਾ ਹੋਣ। ਮੈਨੂੰ ਤੇ ਮੇਰੀ ਮਾਂ ਮਰੀ ਤੇ ਵੀ ਨਹੀਂ ਜਾਣ ਦਿੱਤਾ ਉਹਨੇ। ਪਰ ਜੇ ਤੈਨੂੰ ਦੱਸਤਾ ਨਾ ਸਾਰਾ ਕੁਝ, ਤੂੰ ਹੋਰ ਟੈਨਸ਼ਨ 'ਚ ਪੈ ਜਾਣਾ। ਮੈਂ ਤੈਨੂੰ ਦੁਖੀ ਨਹੀਂ ਕਰਨਾ ਚਾਹੁੰਦੀ। ਕੋਸ਼ਿਸ਼ ਕਰਾਂਗੀ ਤੂੰ ਇੱਥੇ ਵੀ ਰਵੇਂ ਤੇ ਤੈਨੂੰ ਕਿਸੇ ਗੱਲ ਦਾ ਨਾ ਪਤਾ ਲੱਗੇ।